ਉਹ ਬਾਈ ਜੀ, ਮੇਰੀ ਭਾਣਜੀ ਦਾ ਵਿਆਹ ਗਿਆ, ਬਾਜ਼ਾਰ 'ਚ ਬੜਾ ਰੌਲਾ ਪੈ ਗਿਆ। ਕਹਿੰਦੇ Matu Shree Dastar ਵਾਲੇ ਜਿਹੜਾ ਬਾਜ਼ਾਰ 'ਚ ਇੱਕ ਲੱਖ ਦਾ ਕੱਪੜਾ ਮਿਲਦਾ, ਕਹਿੰਦਾ ਚਾਲੀ ਹਜ਼ਾਰ 'ਚ ਦੇਈ ਜਾਂਦੇ ਆ।
ਜਿਹੜੇ ਬਾਰਾਂ ਬਾਰਾਂ ਸੌ ਦੇ ਸੂਟ ਆ, ਸਾਢੇ ਛੇ ਛੇ ਸੌ ਰੁਪਏ ਦੇ ਦੇ ਰਹੇ ਆ। ਪਿਓਰ ਸ਼ਿਮਰ ਦਾ ਪੀਸ ਹੈ ਤੇ ਸ਼ਿਮਰ ਦਾ ਦੁਪੱਟਾ ਸਾਢੇ ਅੱਠ ਸੌ ਤੇ ਦੇ ਰਹੇ ਆ।
ਦੋ ਹਜ਼ਾਰ ਵਾਲਾ ਸੂਟ ਅੱਠ ਸੌ ਪੰਜਾਹ 'ਚ।
ਸਿੰਪਲ ਸੋਬਰ ਸੂਟ ਆ, ਕਹਿੰਦੇ ਵਿਆਹ ਤੇ ਤੇ ਪਾ ਲਿਆ, ਵਿਆਹ ਤੋਂ ਬਾਅਦ ਘਰੇ ਵੀ ਪਾਉਣੇ ਆ। ਇਦਾਂ ਦੇ ਸੂਟ ਜਿਹੜੇ ਬਾਜ਼ਾਰਾਂ 'ਚ ਪੱਚੀ ਪੱਚੀ ਸੌ ਦੇ ਆ, ਚੱਕੋ ਬਾਰਾਂ ਬਾਰਾਂ ਸੌ ਦੇ ਲੈ ਜਾਓ, ਬਾਰਾਂ ਬਾਰਾਂ ਸੌ ਦੇ।
ਦੇਖ, Matu Shree Dastar Buttar road Qadian ਆ ਜਾਓ। ਜਿਹੜਾ ਬਾਜ਼ਾਰ 'ਚ ਇੱਕ ਲੱਖ ਦਾ ਕੱਪੜਾ ਮਿਲਦਾ ਦਾਜਬਰੀ ਦਾ, ਐਦਾਂ ਦੇ ਸੋਹਣੇ ਸੋਹਣੇ ਸੂਟ ਚਾਲੀ ਹਜ਼ਾਰ 'ਚ ਲੈ ਜਾਓ। ਇਦਾਂ ਦੇ ਮਾਡਰਨ ਵਾਲੇ ਸੂਟ ਆਹ ਹੁਣ ਦੇਖੋ, ਸੂਟ ਤੇ ਝਾਤ ਮਾਰ ਲਓ। ਕੋਈ ਪੈਂਤੀ ਸੌ ਮੰਗੂ, ਕੋਈ ਚਾਰ ਹਜ਼ਾਰ ਮੰਗੂ, ਸਾਡੇ ਕੋਲ ਆ ਜਾਓ, ਚਾਰ ਹਜ਼ਾਰ ਦੇ ਦੋ ਲੈ ਜਾਓ। ਜਿਹੜੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ, ਬਾਜ਼ਾਰ 'ਚ ਤੁਹਾਨੂੰ ਇਦਾਂ ਦੇ ਡਿਜ਼ਾਈਨ ਨਹੀਂ ਮਿਲਣੇ, ਕਿਉਂਕਿ ਬਹੁਤ ਵੱਡੇ ਪੱਧਰ ਤੇ Matu Shree Dastar Buttar road Qadian ਨੇ ਦਾਜਬਰੀ ਵਾਲੇ ਸੂਟਾਂ ਦੀ ਤਿਆਰੀ ਕਰ ਲਈ ਆ।
ਆਹ ਚੱਕੋ ਜੀ, ਪੂਰਾ ਪੈਨਲ ਬਣਿਆ, ਨੈਸ਼ਨਲ ਕਰੇਵ ਦਾ ਸੂਟ ਆ, ਬਾਜੂ ਬਣੇ, ਪਹੁੰਚੇ ਬਣੇ ਤੇ ਪੱਟੇ ਦੇਖੋ ਕਿੰਨੇ ਸ਼ਾਨਦਾਰ ਬਣੇ। ਬਾਜ਼ਾਰਾਂ 'ਚ ਛੇ ਛੇ ਹਜ਼ਾਰ, ਇੱਥੇ ਤਿੰਨ ਤਿੰਨ ਹਜ਼ਾਰ।
ਉਹ ਬਾਈ ਜੀ, ਮੇਰੀ ਭਾਣਜੀ ਦਾ ਵਿਆਹ ਗਿਆ, ਬਾਜ਼ਾਰ 'ਚ ਬੜਾ ਰੌਲਾ ਪੈ ਗਿਆ। ਕਹਿੰਦੇ Matu Shree Dastar ਵਾਲੇ ਜਿਹੜਾ ਬਾਜ਼ਾਰ 'ਚ ਇੱਕ ਲੱਖ ਦਾ ਕੱਪੜਾ ਮਿਲਦਾ, ਕਹਿੰਦਾ ਚਾਲੀ ਹਜ਼ਾਰ 'ਚ ਦੇਈ ਜਾਂਦੇ ਆ। ਬਾਈ ਜੀ, ਐਦਾਂ ਦੇ ਸੂਟ ਸੋਹਣੇ ਸੋਹਣੇ ਭਾਰੇ ਭਾਰੇ ਬਾਕੀ ਚਾਲੀ ਹਜ਼ਾਰ 'ਚ ਦੇ ਰਹੇ ਹੋ ਇੱਕ ਲੱਖ ਵਾਲਾ।
ਉਹ ਬਿਲ ਓਏ ਬਿਲਕੁਲ ਭਾਜੀ ਬਿਲਕੁਲ। ਉਹ ਢੋਲ ਵੱਜਣੇ ਸ਼ੁਰੂ ਹੋ ਗਏ, ਵਿਆਹਾਂ ਸ਼ਾਦੀਆਂ ਦੇ ਦਿਨ ਆ ਗਏ, ਲੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਘਰਾਂ 'ਚ। ਉਹ ਕਿਵੇਂ ਦੇਈ ਜਾਂਦੇ ਆ? ਆਹ ਚੈੱਕ ਕਰੋ, ਜਿਹੜੇ ਬਾਰਾਂ ਬਾਰਾਂ ਸੌ ਦੇ ਸੂਟ ਆ, ਸਾਢੇ ਛੇ ਛੇ ਸੌ ਰੁਪਏ ਦੇ ਦੇ ਰਹੇ ਆ, ਹੈਵੀ ਦੁਪੱਟੇ ਲਾ ਕੇ ਪਾਰਟੀ ਵੇਅਰ। ਓਏ
ਬਾਈ ਜੀ, ਮੈਨੂੰ ਪਤਾ ਬਾਜ਼ਾਰ ਦੇ ਵਿੱਚ ਤਾਂ ਦੋ ਹਜ਼ਾਰ ਦਾ, ਆਪਣਾ ਰੇਟ ਕੀ ਆ?
ਉਹ ਭਾਜੀ ਪਿਓਰ ਸ਼ਿਮਰ ਦਾ ਪੀਸ ਹੈ ਤੇ ਸ਼ਿਮਰ ਦਾ ਦੁਪੱਟਾ ਸਾਢੇ ਅੱਠ ਸੌ 'ਚ ਦੇ ਰਹੇ ਆ।
ਦੋ ਹਜ਼ਾਰ ਵਾਲਾ ਸੂਟ ਅੱਠ ਸੌ ਪੰਜਾਹ 'ਚ।
ਬਿਲਕੁਲ ਭਾਜੀ ਬਿਲਕੁਲ।
ਯਾਰ ਵਾਕਈ ਇਹ ਤਾਂ ਨਿਆਰੇ ਆਏ ਪਏ ਆ। ਆਹ ਵੀ ਦੱਸੋ ਮੈਨੂੰ।
ਉਹ ਭਾਜੀ ਚੈੱਕ ਕਰੋ, ਪਿਓਰ ਸ਼ਿਮਰ ਦਾ ਪੀਸ, ਨਾਲ ਹੈਂਡ ਵਰਕ ਹੋਇਆ, ਦੁਪੱਟਾ ਦੇਖੋ ਚੈੱਕ ਕਰੋ, ਕਢਾਈ ਵਾਲਾ ਦੁਪੱਟਾ। ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ, ਇੱਥੇ ਇੱਕ ਹਜ਼ਾਰ ਰੁਪਏ ਦਾ।
ਓਏ ਹੋਏ ਹੋਏ, ਓਏ ਆਹ ਦੇਖੋ ਗਲੇ ਦੇ ਕਿੰਨਾ ਸੋਹਣਾ ਕੰਮ, ਘੇਰੇ ਦੇਖੋ, ਦੁਪੱਟੇ ਵੀ ਕੰਟਰਾਸਟ ਆ ਗਏ। ਬਾਈ ਜੀ, ਸੂਟ ਦਾ ਆ ਵੀ ਸੋਹਣਾ, ਇਹਦਾ ਹਰ ਕਿਸੇ ਦੇ ਘਰ ਖੁਸ਼ੀਆਂ ਖੇੜੇ ਵਾਲਾ ਸੂਟ ਆ।
ਉਹ ਭਾਜੀ ਦਿਲਪ੍ਰੀਤ ਦੇ ਵਿਆਹ 'ਚ ਇਹੀ ਸੂਟਾਂ ਨੇ ਧੁੰਮਾਂ ਮਚਾਈਆਂ ਆ। ਜਿਹੜੇ ਬਾਜ਼ਾਰਾਂ 'ਚ ਚਾਰ ਚਾਰ ਹਜ਼ਾਰ ਦੇ ਸੂਟ ਸੀ ਨਾ, ਹਜ਼ਾਰ ਹਜ਼ਾਰ ਰੁਪਏ 'ਚ ਦੇਤੇ, ਹਜ਼ਾਰ ਹਜ਼ਾਰ ਰੁਪਏ 'ਚ।
ਓਏ ਆਹ ਵੀ ਦੇਖੋ, ਚਾਹੇ ਕੁੜੀਆਂ ਚਿੜੀਆਂ ਲੈ ਲਓ, ਚਾਹੇ ਤਾਈਆਂ ਚਾਚੀਆਂ ਭੂਆ ਮਾਸੀਆਂ ਲੈ ਲਓ, ਸਾਰੇ ਦੀ ਵੈਰਾਈਟੀ ਹੈਗੀ ਆ।
ਉਹ ਬਿਲਕੁਲ ਹੈਗੀ ਆ ਜੀ, ਰੇਟ ਬਹੁਤ ਘੱਟ ਆ, ਚੀਜ਼ਾਂ ਨਵੀਆਂ ਨਵੀਆਂ, ਇਹ ਡਿਜ਼ਾਈਨ ਹਲੇ ਬਾਜ਼ਾਰਾਂ 'ਚ ਉਤਰੇ ਨਹੀਂ। ਆਹ ਚੈੱਕ ਕਰੋ, ਸਿੰਪਲ ਸੋਬਰ ਸੂਟ ਆ, ਕਹਿੰਦੇ ਵਿਆਹ 'ਚ ਤੇ ਪਾ ਲਿਆ, ਵਿਆਹ ਤੋਂ ਬਾਅਦ ਘਰੇ ਵੀ ਪਾਉਣੇ ਆ। ਇਦਾਂ ਦੇ ਸੂਟ ਜਿਹੜੇ ਬਾਜ਼ਾਰਾਂ 'ਚ ਪੱਚੀ ਪੱਚੀ ਸੌ ਦੇ ਆ, ਚੱਕੋ ਬਾਰਾਂ ਬਾਰਾਂ ਸੌ 'ਚ ਲੈ ਜਾਓ, ਬਾਰਾਂ ਬਾਰਾਂ ਸੌ 'ਚ।
ਦੇਖੋ ਜੀ, ਜੇ ਤੁਹਾਡੇ ਘਰ ਤੁਹਾਡੀ ਧੀ ਦਾ, ਤੁਹਾਡੀ ਬੱਚੀ ਦਾ ਵਿਆਹ ਆ ਗਿਆ, ਹੁਣ ਫਿਕਰ ਕਰਨ ਦੀ ਲੋੜ ਨਹੀਂ ਵੀ ਲੱਖ ਦੋ ਲੱਖ ਰੁਪਇਆ ਕਿੱਥੋਂ ਲਿਆਈਏ, ਕਿੱਥੋਂ ਦਾਜ ਬਰੀ ਬਣਾਈਏ। Matu Shree Dastar ਬੁੱਟਰ ਰੋਡ Qadian ਆ ਜਾਓ। ਜਿਹੜਾ ਬਾਜ਼ਾਰ 'ਚ ਇੱਕ ਲੱਖ ਦਾ ਕੱਪੜਾ ਮਿਲਦਾ ਦਾਜ ਬਰੀ ਦਾ, ਐਦਾਂ ਦੇ ਸੋਹਣੇ ਸੋਹਣੇ ਸੂਟ ਚਾਲੀ ਹਜ਼ਾਰ 'ਚ ਲੈ ਜਾਓ। ਮਤਲਬ ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ, ਅੱਧ ਨਾਲੋਂ ਵੀ ਸਸਤੇ ਰੇਟ ਕਰਤੇ ਆ। ਕਢਾਈਆਂ ਵਾਲੇ ਸੂਟ ਵੀ ਹੈਗੇ ਆ, ਜਾਮ ਦੇ ਸੂਟ ਵੀ ਹੈਗੇ ਆ, ਸਿਲਕ ਦੇ ਸੂਟ ਵੀ ਆ, ਉਹ ਸ਼ਿਮਰ ਦੇ ਵੀ ਆ, ਉਹ ਸਾਡੇ ਕੋਲ ਔਰਗੈਂਜ਼ਾ ਵੀ ਆ, ਸਾਡੇ ਕੋਲ ਦਾਦੀਆਂ ਨਾਨੀਆਂ ਵਾਲੇ ਵੀ ਹੈਗੇ ਆ।
ਦੇਖੋ ਜੀ, ਕਲਰ ਦੇਖੋ, ਬਾਟਮ ਤੇ ਵਰਕ ਦੇਖੋ, ਕਿੰਨਾ ਪਿਆਰਾ ਸੂਟ ਆ, ਫੋਟੋ ਵਾਲਾ ਪੀਸ ਆ। ਬਾਜ਼ਾਰਾਂ 'ਚ ਰੇਟ ਪੈਂਤੀ ਸੌ, ਇੱਥੇ ਲੈ ਜਾਓ ਸਤਾਰਾਂ ਸੌ ਪੰਜਾਹ 'ਚ।
ਬਸ ਹੁਣ ਮਨ ਇੱਕ ਬਣਾ ਲਓ ਵੀ ਬਾਜ਼ਾਰ 'ਚ, ਸ਼ੋਅਰੂਮਾਂ 'ਚ ਹੁਣ ਹੋਰ ਕਿਤੇ ਜਾ ਕੇ ਤੁਸੀਂ ਆਪਣੀਆਂ ਲੁੱਟਾਂ ਨਹੀਂ ਕਰਾਉਣੀਆਂ, ਬਥੇਰੀਆਂ ਲੁੱਟਾਂ ਕਰਾ ਲਈਆਂ ਤੁਸੀਂ ਆਪਣੀਆਂ। ਆਹ ਦੇਖੋ ਐਦਾਂ ਦੇ ਮਾਡਰਨ ਵਾਲੇ ਸੂਟ, ਆਹ ਹੁਣ ਦੇਖੋ ਸੂਟ ਤੇ ਝਾਤ ਮਾਰ ਲਓ, ਕੋਈ ਪੈਂਤੀ ਸੌ ਮੰਗੂ, ਕੋਈ ਚਾਰ ਹਜ਼ਾਰ ਮੰਗੂ, ਸਾਡੇ ਕੋਲ ਆ ਜਾਓ, ਚਾਰ ਹਜ਼ਾਰ ਦੇ ਦੋ ਲੈ ਜਾਓ, ਦੋ ਹਜ਼ਾਰ ਦਾ ਦੇ ਦਿਆਂਗੇ। ਰੰਗ ਦੇਖੋ, ਸੂਟਾਂ ਦੀ ਚਮਕ ਦੇਖੋ, ਉਹ ਕਾਰੀਗਰਾਂ ਦੀ ਮਿਹਨਤ ਦੇਖੋ। ਇੱਕ ਗੱਲ ਦਾ ਹੋਰ ਭਰੋਸਾ ਦਿੰਨੇ ਆ, ਜਿਹੜੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ, ਬਾਜ਼ਾਰ 'ਚ ਤੁਹਾਨੂੰ ਇਦਾਂ ਦੇ ਡਿਜ਼ਾਈਨ ਨਹੀਂ ਮਿਲਣੇ, ਕਿਉਂਕਿ ਬਹੁਤ ਵੱਡੇ ਪੱਧਰ ਤੇ Matu Shree Dastar ਬੁੱਟਰ ਰੋਡ Qadian ਨੇ ਦਾਜ ਬਰੀ ਵਾਲੇ ਸੂਟਾਂ ਦੀ ਤਿਆਰੀ ਕਰ ਲਈ ਆ।
ਬਿਲਕੁਲ ਭਾਜੀ, ਹੁਣ ਉਹ ਗੱਲਾਂ ਖਤਮ ਹੋ ਗਈਆਂ ਜਦੋਂ ਪੁਰਾਣੇ ਬਜ਼ੁਰਗ ਕਹਿੰਦੇ ਸੀ ਨਾ ਕੱਪੜੇ ਦੇ ਕੰਮ 'ਚ ਓਹਲਾ ਬਹੁਤ ਆ। ਹੁਣ ਉਹ ਓਹਲਾ Matu Shree Dastar ਨੇ ਚੜਤਾ ਜੜ੍ਹਾਂ ਤੋਂ, ਉਹ ਜੜ੍ਹਾਂ ਤੋਂ ਚੱਕਤਾ ਹੁਣ ਉਹ।
ਚੱਕ ਕਿੱਦਾਂ ਦਿੱਤਾ ਇਹ ਵੀ ਦੇਖ ਲਓ, ਜਿਹੜਾ ਮਰਜ਼ੀ ਸੂਟ ਲੈ ਜਾਓ, ਕੱਲੇ ਕੱਲੇ ਸੂਟ ਦਾ ਰੇਟ ਹੀ ਲੈ ਕੇ ਲਾਤਾ। ਤੁਸੀਂ ਅੱਗੇ ਹੋਰ ਸ਼ੋਰੂਮਾਂ ਤੇ ਜਾਂਦੇ ਸੀ, ਆਓ ਦੀਦੀ ਜੀ ਬੈਠੋ, ਭੈਣ ਜੀ ਜੀ ਚੱਕੋ ਚਾਹ ਦਾ ਕੱਪ, ਚੱਕੋ ਕੌਫੀ ਦਾ ਕੱਪ, ਆਹ ਸੂਟ ਪੰਜ ਹਜ਼ਾਰ ਦਾ ਦਵਾਂਗੇ। ਤੁਸੀਂ ਕਹਿਣਾ ਨਹੀਂ ਨਹੀਂ ਨਹੀਂ, ਹਮ ਚਾਰ ਹਜ਼ਾਰ ਦੇਂਗੇ, ਹਮ ਬਤਾਲੀ ਸੌ ਦੇਂਗੇ। ਉਹ ਭਾਈ ਸਾਹਿਬ, ਇਹ ਪੰਜ ਹਜ਼ਾਰ ਦਾ ਸੂਟ ਹੀ ਨਹੀਂ, ਇਹ ਸੂਟ ਹੀ ਪੱਚੀ ਸੌ ਦਾ ਆ। ਐਦਾਂ ਦੇ ਓਹਲੇ ਖਤਮ ਕਰਤੇ ਆ ਜਿਹੜੇ ਬਾਜ਼ਾਰ 'ਚ ਪੰਜ ਪੰਜ ਹਜ਼ਾਰ ਦੇ, ਇੱਥੇ ਬਾਈ ਬਾਈ ਸੌ, ਪੱਚੀ ਪੱਚੀ ਸੌ ਦੇ ਵਿੱਚ ਲੈ ਜਾਓ ਤੁਸੀਂ।
ਦੇਖੋ ਜੀ, ਨੈਚੁਰਲ ਕਰੇਪ ਦੇ ਬੇਸ ਹੈ, ਪਿਓਰ ਚਨੌਣ ਦੇ ਦੁਪੱਟੇ ਚੈੱਕ ਕਰੀ ਚੱਲੋ। ਬਾਜ਼ਾਰਾਂ 'ਚ ਜਿਹੜਾ ਛੇ ਛੇ ਹਜ਼ਾਰ ਦਾ ਸੂਟ ਹੈ, ਇੱਥੋਂ ਸਤਾਈ ਸੌ ਪੰਜਾਹ ਰੁਪਏ 'ਚ ਲੈ ਜਾਓ। ਆਹ ਚੱਕੋ ਜੀ, ਪੂਰਾ ਪੈਨਲ ਬਣਿਆ ਨੈਚੁਰਲ ਕਰੇਪ ਦਾ ਸੂਟ ਆ, ਬਾਜੂ ਬਣੇ, ਪਹੁੰਚੇ ਬਣੇ, ਦੁਪੱਟੇ ਦੇਖੋ ਕਿੰਨੇ ਸ਼ਾਨਦਾਰ ਬਣੇ। ਬਾਜ਼ਾਰਾਂ 'ਚ ਛੇ ਛੇ ਹਜ਼ਾਰ, ਇੱਥੇ ਤਿੰਨ ਤਿੰਨ ਹਜ਼ਾਰ। ਆਹ ਚੱਕੋ ਭਾਜੀ, ਮੋਤੀਆਂ ਜਿਹੜਾ ਜਿੰਮੀ ਚੂ ਬੇਸ ਆ ਗਿਆ, ਜਿੰਮੀ ਚੂ, ਜਿੰਮੀ ਚੂ ਬਾਜ਼ਾਰਾਂ 'ਚ ਰੇਟ ਪੁੱਛ ਕੇ ਵੇਖ ਲਿਓ, ਪਲੇਨ ਕੱਪੜੇ ਇੰਨਾ ਮਹਿੰਗਾ ਵਾ ਛੇ ਛੇ ਹਜ਼ਾਰ ਰੁਪਏ ਦਾ, ਚੱਕੋ ਬੱਤੀ ਸੌ ਪੰਜਾਹ 'ਚ ਚੱਕੋ।
ਤਾਂ ਤੁਸੀਂ ਨਹੀਂ ਵੀ ਆ ਰਹੇ, ਤੁਹਾਨੂੰ ਬਾਹਰ ਚਾਹੀਦਾ ਕੱਪੜਾ, ਓਏ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਦਿਓ, ਭੇਜਿਓ Matu Shree Dastar ਬੁੱਟਰ ਰੋਡ Qadian ਸ਼ਹਿਰ, ਮਾਝੇ ਦੀ ਧਰਤੀ ਤੇ। ਜਿੱਦਾਂ ਦੀ ਚੀਜ਼ ਚਾਹੀਦੀ ਆ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਦਿਓ, ਕੈਮਰਾ ਔਨ ਕਰ ਲਿਓ, ਉਹ ਵੀਡੀਓ ਕਾਲ ਤੇ ਸ਼ਾਪਿੰਗ ਕਰ ਲਓ। ਸਾਡੇ ਕੋਲ ਕੈਨੇਡਾ, ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ, ਜਰਮਨੀ, ਆਸਟ੍ਰੇਲੀਆ, ਸਾਰੀ ਦੁਨੀਆ ਤੋਂ ਕਸਟਮਰ ਆ ਕੇ ਸ਼ਾਪਿੰਗ ਕਰ ਰਹੇ ਆ। ਬਹੁਤ ਸਾਰੇ ਤੇ ਵਿਜ਼ਿਟ ਕਰ ਰਹੇ ਆ। ਜਿਹੜੇ ਨਹੀਂ ਆ ਸਕਦੇ, ਉਹ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਕੇ ਵੀਡੀਓ ਕਾਲ ਤੇ ਸ਼ਾਪਿੰਗ ਕਰ ਰਹੇ ਤੇ ਨਵੇਂ ਨਵੇਂ ਸੂਟ ਲੈ ਰਹੇ ਆ। ਆ ਵੀ ਚੀਜ਼ਾਂ ਦੇਖੋ ਟ੍ਰੈਂਡਿੰਗ ਵਾਲੀਆਂ। ਸਾਡੇ ਕੋਲ ਆਉਣ ਦੇ ਫਾਇਦੇ ਕੀ ਆ? ਚਾਹੇ ਤੁਸੀਂ ਪਿੰਡਾਂ ਤੋਂ, ਚਾਹੇ ਤੁਸੀਂ ਸ਼ਹਿਰਾਂ ਤੋਂ, ਜਿੱਦਾਂ ਦਾ ਤੁਹਾਡਾ ਟੇਸਟ ਆ, ਸਾਡੇ ਕੋਲ ਉਦਾਂ ਦੀ ਵੈਰਾਈਟੀ ਮਿਲੀ ਜਾਂਦੀ ਆ।
ਦੇਖੋ ਜੀ, ਸ਼ਿਮਰ ਦੇ ਬੇਸ ਲੈ ਲਓ, ਚਾਹੇ ਜਿੰਮੀ ਚੂ ਦੇ ਲੈ ਲਓ, ਬਾਟਮ ਵਰਕ ਲੈ ਲਓ, ਨਵੀਆਂ ਚੀਜ਼ਾਂ ਪੇਸ਼ ਕੀਤੀਆਂ ਵਾ। ਹੁਣ ਤੁਸੀਂ ਦ- ਬਾਜ਼ਾਰਾਂ 'ਚ ਧੱਕੇ ਖਾਣ ਦੀ ਲੋੜ ਨਹੀਂ। ਅੰਕਲ ਓਮ Qadian ਬੁੱਟਰ ਰੋਡ ਤੇ ਆਉਣਾ, ਧਿਆਨ ਰੱਖਿਓ, ਅੰਕਲ ਓਮ Qadian ਬੁੱਟਰ ਰੋਡ।
ਸੋ ਦੇਖੋ ਜੀ, ਲਗਜ਼ਰੀ ਸੂਟ ਹੈਗੇ ਨਾ, ਸੂਟਾਂ ਦੇ ਨਾਲ ਨਾਲ ਤੁਸੀਂ ਦੇਖੋ ਰੈਡੀਮੇਡ ਸਾਡੇ ਕੋਲ ਸ਼ਰਾਰੇ ਗਰਾਰੇ ਲੈਣੇ ਆ ਤੁਸੀਂ, ਪਲਾਜੋ ਲੈਣੇ ਆ ਤੁਸੀਂ, ਲਹਿੰਗੇ ਲੈਣੇ ਆ ਤੁਸੀਂ, ਵਨ ਪੀਸ ਲੈਣੇ ਆ। ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਆ, ਜਿਹੜੀਆਂ ਬਾਜ਼ਾਰਾਂ ਦੇ ਵਿੱਚ ਜਾ ਕੇ ਤੁਸੀਂ ਲੈਣੇ ਹੋ ਨਾ ਵੀਹ ਹਜ਼ਾਰ, ਬਾਈ ਹਜ਼ਾਰ, ਪੱਚੀ ਹਜ਼ਾਰ, ਸਾਡੇ ਕੋਲ ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਵੈਰਾਈਟੀਆਂ ਮਿਲ ਜਾਣੀਆਂ। ਬਹੁਤ ਸੋਹਣੀ ਵੈਰਾਈਟੀ ਆ ਗਈ ਆ। ਸਾਡੇ ਕੋਲ ਸਤਾਰਾਂ ਅਠਾਰਾਂ ਸੌ ਰੁਪਏ ਤੋਂ ਲਹਿੰਗਾ ਸ਼ੁਰੂ ਆ, ਸਾਡੇ ਕੋਲ ਪੰਦਰਾਂ ਸਤਾਰਾਂ ਸੌ ਤੋਂ ਡਰੈਸ ਸ਼ੁਰੂ ਆ, ਸਾਡੇ ਕੋਲ ਸ਼ਰਾਰੇ ਗਰਾਰੇ ਤਾਂ ਮੈਂ ਕਹਿੰਦਾ ਅੰਤ ਹੀ ਕੋਈ ਨਹੀਂ। ਛੇਤੀ ਪਹੁੰਚੋ, ਬਹੁਤ ਵੱਡੇ ਫਾਇਦੇ, ਹੁਣ ਹੋਰ ਪਾਸੇ ਨਹੀਂ ਜਾਣਾ, ਬਸ ਗੱਲ ਖਤਮ। ਸਾਡੇ ਕੋਲ ਆਓ, ਵੱਡੇ ਫਾਇਦੇ ਕਰਾਂਗੇ। ਹਰ ਇੱਕ ਦਾ ਫਾਇਦਾ ਹੋ ਰਿਹਾ, ਹਰ ਇੱਕ ਨੂੰ ਵਧੀਆ ਕੁਆਲਿਟੀ ਮਿਲ ਰਹੀ ਹੈ। Matu Shree Dastar, ਬੁੱਟਰ ਰੋਡ, Qadian. ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh Tv, Qadian.